ਫਤਿਹਗੜ੍ਹ ਸਭਰਾਂ ਦੀ ਧਰਤੀ ਤੋਂ ਜਿਹੜਾ ਰਵਾਨਾ ਹੋਇਆ ਸੀਗਾ। ਤਸਵੀਰਾਂ ਤੁਸੀਂ ਸਾਫ਼ ਦੇਖ ਰਹੇ ਹੋ ਕਿ ਜਿਹੜਾ ਨਗਰ ਕੀਰਤਨ ਫਤਿਹਗੜ੍ਹ ਸਭਰਾਂ ਦੀ ਧਰਤੀ ਤੋਂ ਜਿਹੜਾ ਰਵਾਨਾ ਹੋਇਆ ਸੀਗਾ, ਹੁਣ ਜਿਹੜਾ ਇਹ ਨਗਰ ਕੀਰਤਨ ਬੰਗਾਲੀ ਵਾਲੇ ਪੁਲਾਂ ਤੇ ਪਹੁੰਚ ਚੁੱਕਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਹੀਰੋ ਸਕੂਲ ਵੱਲੋਂ ਔਰ ਹੋਰ ਇਲਾਕੇ ਦੀਆਂ ਸੰਗਤਾਂ ਵੱਲੋਂ ਗੁਰੂ ਕੀਆਂ ਸੰਗਤਾਂ ਦੇ ਛਕਣ ਵਾਸਤੇ ਜਲ ਪਾਣੀ ਦਾ ਪ੍ਰਬੰਧ ਕੀਤਾ, ਜਲ ਵਰਤਾਇਆ ਜਾ ਰਿਹਾ ਜੀ, ਜਿਹੜੀ ਬੜੀ ਵੱਡੀ ਜ਼ਰੂਰਤ ਹੈ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਗੁਰੂ ਸਾਹਿਬ ਦੀ ਪਾਲਕੀ ਪਹੁੰਚਦੀ ਹੋਈ।
ਮੈਂ ਧੰਨਵਾਦ ਕਰਦਾ ਹਾਂ ਬਾਈ ਹਰਪ੍ਰੀਤ ਸਿੰਘ ਜੀ ਹੀਰੋ, ਉਹਨਾਂ ਦੀ ਸਮੁੱਚੀ ਟੀਮ ਦਾ, ਸਾਰੇ ਸਾਥੀਆਂ ਦਾ, ਬੜੇ ਪਿਆਰ ਦੇ ਨਾਲ ਆ ਕੇ ਗੁਰੂ ਚਰਨਾਂ ਵਿੱਚ ਨਮਸਕਾਰ ਕਰ ਰਹੇ ਨੇ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਲਗਾਤਾਰ ਤੁਸੀਂ ਸਾਡੇ ਚੈਨਲ ਨਾਲ ਬਣੇ ਹੋਏ ਹੋ। ਜਿਹੜਾ ਬੰਗਾਲੀ ਵਾਲੇ ਪੁਲ ਤੇ ਜਿਹੜਾ ਨਗਰ ਕੀਰਤਨ ਪਹੁੰਚ ਚੁੱਕਿਆ ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਹੁੰਮ ਹੁਮਾ ਕੇ ਲਗਾਤਾਰ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਲਵਾਉਂਦੀਆਂ ਹੋਈਆਂ। ਗੱਡੀਆਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਸ਼ਾਮਲ ਜੋ ਵਹੀਕਲ, ਵਾਹਨ, ਗੱਡੀਆਂ, ਮੋਟਰਸਾਈਕਲ ਸਵਾਰ ਨੌਜਵਾਨ, ਲੰਮੀਆਂ ਲੰਮੀਆਂ ਕਤਾਰਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸੋ ਸ਼ੇਅਰ ਜ਼ਰੂਰ ਕਰੀ ਜਾਣਾ, ਆਪਣੀ ਹਾਜ਼ਰੀ ਲਵਾਉਂਦੇ ਜਾਣਾ ਵਾਹਿਗੁਰੂ ਲਿਖ ਕੇ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਬੰਗਾਲੀ ਵਾਲੇ ਪੁਲ ਤੋਂ। ਵੱਡਾ ਕਾਫਲਾ ਵੱਖ ਵੱਖ ਪਿੰਡਾਂ ਵਿੱਚੋਂ, ਸ਼ਹਿਰਾਂ ਵਿੱਚੋਂ ਹੁੰਦਾ ਹੋਇਆ ਜਿਹੜਾ ਇਸ ਟਾਈਮ ਸ੍ਰੀ ਗੋਇੰਦਵਾਲ ਸਾਹਿਬ ਨੂੰ ਰਵਾਨਾ ਹੋ ਰਿਹਾ। ਵੱਖ ਵੱਖ ਪਿੰਡਾਂ ਦੇ ਸੰਗਤ ਦੇ ਦਰਸ਼ਨ ਕਰ ਰਹੇ ਨੇ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਇੱਕ ਟਰੈਕਟਰ ਆ ਰਿਹਾ ਹੈ ਜਿੱਥੇ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਸੋ ਸੰਗਤਾਂ ਲਗਾਤਾਰ ਨਗਰ ਕੀਰਤਨ ਦਾ ਹਿੱਸਾ ਬਣਦੀਆਂ ਹੋਈਆਂ। ਟਰੈਕਟਰ ਸ਼ਿੰਗਾਰੇ ਹੋਏ ਨੇ ਨੌਜਵਾਨਾਂ ਨੇ, ਸੰਗਤਾਂ ਬੈਠੀਆਂ ਹੋਈਆਂ, ਜਾਪ ਕਰਦੀਆਂ ਹੋਈਆਂ। ਬੰਗਾਲੀ ਵਾਲੇ ਪੁਲ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਤਾਰਾਂ ਤੁਸੀਂ ਲੰਮੀਆਂ ਦੇਖ ਸਕਦੇ ਹੋ, ਦੇਖ ਕਿੰਨੇ ਲੰਮੇ ਕਤਾਰਾਂ ਦੇ ਵਿੱਚ ਜਿਹੜੇ ਵਹੀਕਲ ਆ ਰਹੇ ਨੇ ਤੁਸੀਂ ਦੇਖ ਸਕਦੇ ਹੋ।
ਤੇ ਲੰਮਾ ਕਾਫਲਾ, ਸੰਗਤ ਦਾ ਉਪਰਾਲਾ, ਇਲਾਕੇ ਦਾ ਉਪਰਾਲਾ, ਜਿਹੜਾ ਵੱਖ ਵੱਖ ਸਕੂਲਾਂ ਤੋਂ ਸੀਸ ਸਰਦਾਰ ਸੰਤ ਸਿੰਘ ਆ ਰਹੀ ਹੈ ਪਿੰਡ ਫੱਤੇ ਵਾਲੇ ਤੋਂ,
ਬੇਸ਼ੱਕ ਗਰਮੀ ਬਹੁਤ ਹੈ, ਪਰ ਇੱਥੇ ਜਿਹੜਾ ਬੰਗਾਲੀ ਵਾਲੇ ਪੁਲ ਤੇ ਹਰਪ੍ਰੀਤ ਸਿੰਘ ਹੀਰੋ ਜੀ ਵੱਲੋਂ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ।
ਸ੍ਰੀ ਆਰਬੀ ਸਿੰਘ ਸੀਨੀਅਰ ਸੈਕੰਡਰੀ ਸਕੂਲ ਪਿੰਡ ਵੱਟੂ ਭੱਟੀ ਅਕੈਡਮੀ
ਸਮੂਹ ਜਿਹੜਾ ਪਬਲਿਕ ਸਕੂਲ, ਜਿਹੜਾ ਇੱਥੇ ਹੀਰੋ ਪਬਲਿਕ ਸਕੂਲ ਹੈਗਾ ਹੈ, ਉਹਨਾਂ ਦੇ ਸਮੂਹ ਡਰਾਈਵਰ ਸਾਹਿਬਾਨਾਂ ਵੱਲੋਂ, ਮੁਲਾਜ਼ਮਾਂ ਦੇ ਵੱਲੋਂ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ।
ਜਿਹੜਾ ਸੰਗਤਾਂ ਬੱਚੇ ਜਿਹੜੇ ਪਹੁੰਚੇ ਹੋਏ ਤੁਸੀਂ ਦੇਖ ਸਕਦੇ ਹੋ। ਸੰਤ ਮਹਾਂਪੁਰਖ ਕਾਰ ਸੇਵਾ ਵਾਲੇ ਬਾਬੇ ਮਹਾਂਪੁਰਖ ਦੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।
ਸੋ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਹੋਰ ਵੀ ਜਿਹੜੀਆਂ ਤਸਵੀਰਾਂ ਅੱਗੇ ਜਾਰੀ ਕਰਦੇ ਹਾਂ। ਹਰਨੇਕ ਜੀ, ਤੁਸੀਂ ਵੀ ਕਵਰੇਜ ਕਰਨ ਲਈ ਪਹੁੰਚੇ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਜੀ?
ਰਾਏਵੀਰ ਜੀ, ਬੰਗਾਲੀ ਵਾਲਾ ਪੁਲ ਤੇ ਅਸੀਂ ਮੌਜੂਦ ਹੈਗੇ ਆ। ਵੱਡੇ ਕਾਫਲੇ ਜਿਹੜੇ ਤੁਸੀਂ ਸੰਗਤ ਦੇਖ ਸਕਦੇ ਹੋ, ਵੱਖ-ਵੱਖ ਸਾਧਨਾਂ ਦੇ ਰਾਹੀਂ, ਬੱਸਾਂ ਦੇ ਰਾਹੀਂ, ਕਾਰਾਂ ਦੇ ਰਾਹੀਂ, ਗੱਡੀਆਂ ਮੋਟਰਸਾਈਕਲਾਂ ਦੇ ਰਾਹੀਂ ਇਸ ਟਾਈਮ ਬੰਗਾਲੀ ਵਾਲਾ ਪੁਲ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਬੇਸ਼ੱਕ ਦੀ ਗਰਮੀ ਬਹੁਤ ਹੈ, ਇਸ ਕਰੀਬ ਦੁਪਹਿਰ ਦਾ ਟਾਈਮ ਹੋ ਗਿਆ, ਲੇਕਿਨ ਸੰਗਤ ਵੱਡੇ ਉਤਸ਼ਾਹ ਦੇ ਨਾਲ, ਵੱਡੇ ਉਪਰਾਲੇ ਦੇ ਨਾਲ ਆਪਣੇ ਸਾਧਨਾਂ ਦੇ ਵਿੱਚ ਔਰ ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ ਉਹਨਾਂ ਦੇ ਉਪਰਾਲੇ ਦੇ ਨਾਲ, ਵੱਖ-ਵੱਖ ਜਿਹੜੇ ਮਹਾਂਪੁਰਖ ਨੇ ਉਹਨਾਂ ਦੇ ਉਪਰਾਲਿਆਂ ਦੇ ਨਾਲ ਇਸ ਟਾਈਮ ਬੰਗਾਲੀ ਵਾਲੇ ਪੁਲ ਤੋਂ ਤਸਵੀਰਾਂ ਵੇਖ ਸਕਦੇ ਹੋ। ਬੇਸ਼ੱਕ ਦੀ ਰਾਏਵੀਰ ਗਰਮੀ ਬਹੁਤ ਹੈ ਇਸ ਟਾਈਮ, ਲੇਕਿਨ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਵੱਡਾ ਹੜ੍ਹ ਹੈਗਾ ਔਰ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਭਾਗ ਲੈ ਰਹੀਆਂ ਨੇ। ਬੇਸ਼ੱਕ ਦੀ ਕੋਈ ਹੋ ਸਕਦਾ ਕਿ, ਲੇਕਿਨ ਇਹ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਇਹ ਜਿਹੜਾ ਸੰਪਰਦਾ ਆਪਣਾ ਹੈਗੀ ਹੈ, ਸਰਹਾਲੀ ਵਾਲੀ ਸੰਪਰਦਾ ਹੈਗੀ ਜਾਂ ਹੋਰ ਮਹਾਂਪੁਰਖ ਹੈਗੇ ਆ, ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਔਰ ਬੜਾ ਹੀ ਸ਼ਲਾਘਾਯੋਗ ਉਪਰਾਲਾ ਹੈਗਾ ਔਰ ਸੰਗਤ 'ਚ ਭਾਰੀ ਉਤਸ਼ਾਹ ਹੈਗਾ। ਸੰਗਤ ਲਗਾਤਾਰ ਜਿਹੜਾ ਸ੍ਰੀ ਗੋਇੰਦਵਾਲ ਸਾਹਿਬ ਦੇ ਜਿਹੜਾ ਸ਼ਾਮਾਂ ਨੂੰ ਮਹਾਨਗਰ ਕੀਰਤਨ ਕੱਢਿਆ ਜਾ ਰਿਹਾ, ਉਸ ਦੇ ਵਿੱਚ ਭਾਗ ਲੈ ਰਹੀ।
ਇਸ ਸਮੇਂ ਕਨਾਲ ਕਲੋਨੀ ਤੋਂ ਹੁੰਦਾ ਹੋਇਆ ਨਗਰ ਕੀਰਤਨ ਜਿਹੜਾ ਹਰੀਕੇ ਹੈਡ ਵੱਲ ਨੂੰ ਰਵਾਨਾ ਹੁੰਦਾ ਹੋਇਆ, ਸੰਗਤਾਂ ਤੁਸੀਂ ਦੇਖ ਸਕਦੀਆਂ ਹੋ। ਤਸਵੀਰਾਂ ਤੁਸੀਂ ਸਾਰੇ ਨਗਰ ਕੀਰਤਨ ਦੀਆਂ ਦੇਖ ਸਕਦੇ ਹੋ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੰਮੀਆਂ ਕਤਾਰਾਂ ਇੱਕ ਵਾਰ ਫਿਰ ਕਨਾਲ ਕਲੋਨੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੰਗਤਾਂ ਨਤਮਸਤਕ ਹੋਈਆਂ ਨੇ ਤੇ ਜਿਸ ਤੋਂ ਬਾਅਦ ਇਸ ਜਗ੍ਹਾ ਤੋਂ ਕੀਰਤਨ ਨਗਰ ਕੀਰਤਨ ਰਵਾਨਾ ਕੀਤਾ ਗਿਆ ਤੇ ਹੁਣ ਹਰੀਕੇ ਹੈਡ ਨੂੰ ਜਿਹੜਾ ਨਗਰ ਕੀਰਤਨ ਹੁੰਦੇ ਕਨਾਲ ਕਲੋਨੀ ਤੋਂ ਜਿਹੜਾ ਹਰੀਕੇ ਹੈਡ ਨੂੰ ਜਾਂਦਾ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵਹੀਕਲਾਂ ਦੀਆਂ। ਵਾਹਿਗੁਰੂ ਦੇ ਜਾਪ ਲਗਾਤਾਰ ਜਾਰੀ, ਗੱਡੀਆਂ ਦੀਆਂ ਸੰਖਿਆਵਾਂ ਤੋਂ ਅੰਦਾਜ਼ਾ ਲਗਾ ਹੀ ਸਕਦੇ ਹੋ।
ਸੋ ਵਹੀਕਲ ਦੇਖ ਸਕਦੇ ਹੋ ਤੁਸੀਂ ਕਾਫੀ ਵੱਡੀ ਗਿਣਤੀ ਦੇ ਵਿੱਚ। ਸਕੂਲ ਦੀਆਂ ਗੱਡੀਆਂ, ਹੋਰ ਵਹੀਕਲ, ਮੋਟਰਸਾਈਕਲ। ਤਸਵੀਰਾਂ ਤੁਹਾਡੇ ਨਾਲ ਨਗਰ ਕੀਰਤਨ ਦੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਇਸ ਮੌਕੇ ਜਿਹੜੇ ਆ ਹਰੀਕੇ ਹੈਡ ਉਪਰੰਤ ਜਿਹੜਾ ਗੁਰਦੁਆਰਾ ਗੁਰਦੁਆਰਾ ਨਾਨਕਸਰ ਠਾਠ ਸੱਚਖੰਡ ਬਾਬਾ ਕੁੰਦਨ ਸਿੰਘ ਜੀ ਧਾਮ ਹਰੀਕੇ ਜਲ ਪ੍ਰਵਾਹ ਸਥਾਨ ਤੇ ਜਿਹੜਾ ਨਗਰ ਕੀਰਤਨ ਪਹੁੰਚਿਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਹਰੀਕੇ ਹੈਡ ਤੋਂ ਤਸਵੀਰਾਂ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਹਰੀਕੇ ਹੈਡ ਦੇ ਉੱਪਰ ਕਿਸ ਤਰ੍ਹਾਂ ਨਗਰ ਕੀਰਤਨ ਨਾਲ ਸੰਬੰਧਿਤ ਵਾਹਨਾਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸੋ ਇਸ ਜਗ੍ਹਾ ਤੇ ਸੰਗਤਾਂ ਨੇ ਨਗਰ ਕੀਰਤਨ ਦੇ ਦਰਸ਼ਨ ਕੀਤੇ ਤੇ ਉਸ ਤੋਂ ਬਾਅਦ ਜਿਹੜਾ ਨਗਰ ਕੀਰਤਨ ਅੱਗੇ ਰਵਾਨਾ ਹੁੰਦਾ ਹੋਇਆ। ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੰਗਤਾਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਕੈਂਟਰਾਂ ਦੇ ਭਰ ਭਰ ਕੇ ਨਾਲ ਕਰ ਨਗਰ ਕੀਰਤਨ ਦਾ ਹਿੱਸਾ ਬਣ ਰਹੀਆਂ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤੁਸੀਂ ਸ਼ੇਅਰ ਜ਼ਰੂਰ ਕਰੀ ਜਾਣਾ। ਸੋ ਇਸ ਸਮੇਂ ਜਿਹੜਾ ਤਸਵੀਰਾਂ ਗੁਰਦੁਆਰਾ ਨਾਨਕਸਰ ਠਾਠ ਸੱਚਖੰਡ ਬਾਬਾ ਕੁੰਦਨ ਸਿੰਘ ਜੀ ਧਾਮ ਹਰੀਕੇ ਜਲ ਪ੍ਰਵਾਹ ਸਥਾਨ ਤੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਨਗਰ ਕੀਰਤਨ ਪਹੁੰਚਿਆ ਹੈ, ਜਿਸ ਜਗ੍ਹਾ ਤੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਹੈ। ਸੋ ਨਾਲ ਜਿਹੜੇ ਸੰਪਰਦਾ ਦੇ ਆਗੂ ਸੀ ਉਹਨਾਂ ਦਾ ਮਾਣ ਸਤਿਕਾਰ ਵੀ ਕੀਤਾ ਗਿਆ, ਪੰਜ ਪਿਆਰਿਆਂ ਦਾ ਮਾਣ ਸਤਿਕਾਰ ਕੀਤਾ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਹਰੀਕੇ ਹੈਡ ਦੇ ਉੱਪਰ ਕਿਸ ਤਰ੍ਹਾਂ ਸੰਗਤਾਂ ਅਤੇ ਕੀਰਤਨ ਨਾਲ ਨਗਰ ਕੀਰਤਨ ਨਾਲ ਸੰਬੰਧਿਤ ਵਾਹਨਾਂ ਦੀ ਜਿਹੜਾ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਭਾਰੀ ਇਕੱਠ, ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ।
ਗੱਡੀਆਂ ਖਿਲਾਰੇ ਯਾਰ ਪਾਰਟੀ ਵਾਲੀਆਂ ਬਾਬਾ ਜੀ।
ਕਰ ਲਾ ਬਾਈਟ।
ਬਾਬਾ ਜੀ ਪਿੱਛੇ ਟਰਾਲੇ 'ਚ ਬੈਠੇ ਜੀ, ਵੱਡੇ ਗੇਟ ਬਣਾਇਆ, ਵੱਡੀ ਗਿਣਤੀ ਦੇ ਵਿੱਚ ਗੁਰੂ ਕੀਆਂ ਸੰਗਤਾਂ ਹਾਜ਼ਰ ਹੋਈਆਂ। ਕੋਟ ਬੁੱਢੇ ਨਗਰ ਤੋਂ ਬੇਅੰਤ ਸੰਗਤਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾ ਰਹੀਆਂ ਹਨ ਜੀ। ਬਹੁਤ ਬਹੁਤ ਧੰਨਵਾਦ ਜੀ। ਬੜੇ ਪਿਆਰ ਦੇ ਨਾਲ ਪਾਲਕੀ ਸਾਹਿਬ ਰੁਕ ਜਾਣ ਦਿਓ, ਫਿਰ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗੇ ਉਹ ਸ਼ਬਦ ਨੂੰ ਸੰਗਤ ਨਾਲ ਸਾਂਝੇ ਕਰਨਗੇ ਜੀ। ਸੰਗਤ ਨੇ ਤੇ ਲੰਗਰ ਪਾਣੀ ਪ੍ਰਸ਼ਾਦ ਪਾਣੀ ਵਰਤਾਇਆ ਜਾਣਾ।
ਦੇ ਵਿੱਚ ਇੱਕ ਇਤਿਹਾਸਕ ਇਹ ਦਿਹਾੜੇ ਮਹਾਰਾਜ ਨੇ ਆਪਾਂ ਨੂੰ ਬਖਸ਼ੇ ਆ। ਜਿੰਨੇ ਵੀ ਆਪਾਂ ਲੰਮੇਰੀਆਂ ਉਮਰਾਂ ਵਾਲੇ ਆ, ਆਪਣੇ ਲਈ ਇੱਕੋ ਇੱਕ ਹੀ ਇਹ ਅਵਸਰ ਮਹਾਰਾਜ ਨੇ ਬਖਸ਼ਿਆ ਹੈ। ਅੱਜ ਦਾ ਇਹ ਮਹਾਨ ਜਿੱਥੇ ਜਿੱਥੇ ਵੀ ਸੰਗਤਾਂ ਨੇ ਉਦਮ ਉਪਰਾਲੇ ਕੀਤੇ ਨੇ, ਉੱਥੇ ਉੱਥੇ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਭਾਗ ਲੱਗ ਰਹੇ ਨੇ। ਅੱਜ ਇਸ ਨਗਰ ਕੀਰਤਨ ਨੂੰ ਚਾਰ ਚੰਨ ਲਾਉਂਦੇ ਹੋਏ ਸਾਡੇ ਸਤਿਕਾਰਯੋਗ ਪੂਜਿਆਯੋਗ ਧੰਨ
ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ।
ਸਿੰਘ ਜੀ ਚਲੋ। ਬਹੁਤ ਬਹੁਤ ਧੰਨਵਾਦ ਨਾਨਕ ਤੋਂ ਸੰਪਰਦਾ ਦੇ ਮਹਾਂਪੁਰਸ਼ਾਂ ਦਾ। ਬਾਬਾ ਜੀ ਬਾਬਾ ਹਰੀ ਸਿੰਘ ਜੀ, ਅੱਜ ਗੁਰਦੁਆਰਾ ਬਾਬਾ ਕੁੰਦਨ ਸਿੰਘ ਜੀ ਧਾਮ ਜਲ ਪ੍ਰਵਾਹ ਸਥਾਨ ਹਰੀ ਕੀ ਪੱਤੀ ਦੇ ਸਮੂਹ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬੜਾ ਨਿੱਘਾ ਪਿਆਰ ਬਖਸ਼ਿਆ ਜੀ। ਬੋਲੇ ਸੋ ਨਿਹਾਲ। ਚਲੋ ਬਾਬਾ ਜੀ ਕਰੋ ਸਤਿਨਾਮ ਵਾਹਿਗੁਰੂ ਦਾ ਜਾਪ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪ੍ਰਧਾਨ ਜੀ, ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਕਿਹੜੀ ਜਗ੍ਹਾ ਤੇ ਖੜੇ ਆ ਤੇ ਅੱਜ ਜਿਹੜਾ ਮਹਾਨ ਨਗਰ ਕੀਰਤਨ ਕੀਤਾ ਕੱਢਿਆ ਜਾ ਰਿਹਾ ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਵੱਲੋਂ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਚੰਦ ਮਿੰਟਾਂ ਦੇ ਦੌਰਾਨ ਨਗਰ ਕੀਰਤਨ ਆਪਣੇ ਪਾਸ ਪਹੁੰਚਣ ਵਾਲਾ ਹੈ। ਸਾਰੀ ਸੰਗਤ ਦੇ ਚਰਨਾਂ ਵਿੱਚ ਭਾਈ ਬੇਨਤੀ ਹੈ ਕਿ ਹੱਲੇ ਦੇ ਨਾਲ ਇਸ ਪੜਾਅ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ,
ਮੇਰਾ ਨਾਮ ਵੀਰ ਸਿੰਘ ਆ, ਮੈਂ ਪਿੰਡ ਨਿਜ਼ਾਮਦੀਨ ਵਾਲੇ ਤੋਂ, ਸਾਰੀ ਸੰਗਤ ਨਿਜ਼ਾਮਦੀਨ ਵਾਲੇ ਤੋਂ ਖੜੀ ਆ।
ਠੀਕ ਹੈ।
ਤਾਂ ਜੋ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਇਸ ਮਹਾਨ
ਦਾ ਨਗਰ ਕੀਰਤਨ ਜੋ ਸਭਰਾਵਾਂ ਤੋਂ ਚੱਲਦਾ ਕੇ ਆ ਰਿਹਾ
ਹੂੰ
ਨਗਰ ਕੀਰਤਨ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾ ਸਕੀਏ।
ਤੇ ਇੱਥੇ ਜਿਹੜਾ ਸਾਡਾ ਜਿਹੜਾ ਲੰਗਰ ਇਹ ਹਰ ਸੰਗਰਾਂਦ ਦੀ ਤਰ੍ਹਾਂ ਸੰਗਰਾਂਦ ਦੀ ਤਰ੍ਹਾਂ ਹੀ ਚੱਲਦਾ ਵਾ,
ਸੋ ਸਾਰੇ
ਠੀਕ
ਕਿਉਂਕਿ ਹਰ ਸੰਗਰਾਂਦ ਤੇ ਜਿਹੜਾ ਲੰਗਰ ਬਾਬਾ ਬੁੱਢਾ ਸਾਹਿਬ ਜਿਹੜੀਆਂ ਸੰਗਤਾਂ ਦਰਸ਼ਨ ਵਾਲੀ ਜਾਂਦੀਆਂ,
ਪ੍ਰੇਮ ਦੇ ਨਾਲ ਆਪਾਂ ਇੱਥੇ ਹਾਜ਼ਰੀ ਭਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਠੀਕ ਹੈ
ਉਹਦੇ ਸੰਬੰਧ ਵਿੱਚ ਹਰ ਸੰਗਰਾਂਦ ਵਾਸਤੇ ਜਿਹੜਾ ਲੰਗਰ ਆ ਪਿੰਡ ਨਿਜ਼ਾਮਦੀਨ ਵਾਲੇ ਵੱਲੋਂ ਸਾਡੇ ਹਰਜੀਤ ਸਿੰਘ ਜੀ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ
ਠੀਕ ਹੈ ਜੀ।
ਸਾਡੇ ਵੀਰ ਜੀ ਚੰਦਰ ਹੋਣੀ,
ਸਤਿਕਾਰਯੋਗ ਸੰਗਤ ਜੀਓ, ਵੱਡਿਆਂ
ਠੀਕ ਹੈ ਜੀ।
ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਲੰਗਰ ਚੱਲਦਾ ਜੀ।
ਭਾਗਾਂ ਵਾਲੇ ਹੋਏ ਸਤਿਗੁਰਾਂ ਦੀ ਅਪਾਰ ਰਹਿਮਤ ਦਾ ਸਦਕਾ ਮਹਾਨ ਨਗਰ ਕੀਰਤਨ ਸੰਤ
ਠੀਕ ਹੈ ਜੀ। ਜਿਹੜਾ ਅੱਜ ਮਹਾਂਪੁਰਖਾਂ ਵੱਲੋਂ ਮਹਾਨ ਨਗਰ ਕੀਰਤਨ ਕੱਢਿਆ ਜਾ ਰਿਹਾ, ਉਸ ਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਵੇਖੋ ਜੀ, ਨਗਰ ਕੀਰਤਨ ਕੱਢਣਾ ਬਹੁਤ ਵਧੀਆ ਗੱਲ ਆ,
ਬਾਬਾ ਤਾਰਾ ਸਿੰਘ ਸਾਹਿਬ ਜੀ ਸੱਚਖੰਡ
ਹੂੰ
ਕਿਉਂਕਿ ਜਿਹੜੀ ਸਾਡੀ ਸਿੱਖ ਕੌਮ ਨੂੰ ਆ ਨਗਰ ਕੀਰਤਨ ਜਿਹੜੇ ਆ ਉਹ ਕੱਢਣੇ ਚਾਹੀਦੇ ਆ,
ਵਾਸੀ, ਇਹਨਾਂ ਦੇ ਜਾਨਸ਼ੀਨ ਸੰਤ
ਹੂੰ
ਕਿਉਂਕਿ ਜੋ ਸਾਡੀ ਗੁਰੂ ਦੀ ਮਰਿਆਦਾ ਦਾ ਪਤਾ ਲੱਗੇ ਆਮ
ਬਾਬਾ ਭੋਲਾ ਸਿੰਘ ਸਾਹਿਬ ਜੀ ਅਤੇ
ਠੀਕ ਹੈ ਜੀ।
ਜਨਤਾ ਨੂੰ ਵੀ, ਬਹੁਤ
ਸਤਿਕਾਰਯੋਗ
ਠੀਕ ਹੈ ਜੀ।
ਵਧੀਆ ਉਪਰਾਲਾ ਜੀ।
ਮਹਾਂਪੁਰਖ ਸੰਤ ਬਾਬਾ ਸ਼ਿੰਦਰ ਸਿੰਘ ਸਾਹਿਬ ਜੀ ਫਤਿਹਗੜ੍ਹ
ਠੀਕ ਹੈ। ਇੱਥੇ ਸਵਾਗਤ ਵੀ ਕੀਤਾ ਜਾ ਰਿਹਾ ਮਹਾਂਪੁਰਖਾਂ ਦਾ?
ਹਾਂਜੀ, ਸਵਾਗਤ ਪਿੰਡ ਉੱਥੇ ਜਿਹੜਾ ਵਾ ਸਾਡੇ ਪੜਾਅ ਵਾ ਪਿੰਡ ਨਿਜ਼ਾਮਦੀਨ ਵਾਲੇ ਤੇ ਉੱਥੇ ਸਵਾਗਤ ਜਿਹੜਾ ਵਾ
ਸਭਰਾਵਾਂ ਵਾਲੇ, ਉਹਨਾਂ ਦੇ
ਠੀਕ
ਪਿੰਡ ਸਾਡੇ ਪਿੰਡ ਨਿਜ਼ਾਮਦੀਨ ਵਾਲੇ ਦਾ।
ਮਹਾਨ ਉਦਮ ਉਪਰਾਲੇ ਦਾ ਸਦਕਾ ਮਹਾਨ ਨਗਰ ਕੀਰਤਨ ਫਤਿਹਗੜ੍ਹ।
ਠੀਕ ਠੀਕ ਹੈ। ਠੀਕ ਹੈ, ਧੰਨਵਾਦ ਜੀ।